ਕੈਪਟਨ ਅਮਰਿੰਦਰ ਸਿੰਘ ਦੇ ਮਹਿਲ ਦੇ ਅੱਗੇ ਮੌਜੂਦ ਹਾਂ, ਜਿੱਥੇ ਕਿਸਾਨ ਜਿਹੜੇ ਨੇ ਡਟੇ ਹੋਏ ਨੇ। ਇੱਕ ਪਾਸੇ ਬਾਰਡਰਾਂ ਦੇ ਉੱਪਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਤਾਂ ਦੂਜੇ ਪਾਸੇ BKU ਉਗਰਾਹਾਂ ਜਿਹੜੀ ਆ ਹੁਣ 2 ਦਿਨਾਂ ਦਾ ਪ੍ਰਦਰਸ਼ਨ ਜਿਹੜਾ ਉਹ ਲਿਖਿਆ ਗਿਆ, ਜਿੱਥੇ ਜੋਗਿੰਦਰ ਉਗਰਾਹਾਂ ਜਿਹੜੇ ਸੂਬਾ ਪ੍ਰਧਾਨ ਨੇ ਉਹ ਪਹੁੰਚੇ ਹੋਏ ਨੇ। ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੀਆਂ ਨੇ, ਜਿੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ, ਲੇਕਿਨ ਤਸਵੀਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ ਕਿ BKU ਉਗਰਾਹਾਂ ਵੀ ਜਿਹੜੀ ਹੈ ਹੁਣ ਪ੍ਰਦਰਸ਼ਨ ਕਰ ਰਹੀ ਹੈ। ਤੇ ਇੱਕ ਪਾਸੇ ਦੀ ਤਸਵੀਰ ਦੇਖੋਗੇ ਤੁਸੀਂ ਕਿ ਇਸ ਪਾਸੇ ਜਿਹੜੇ ਕਿਸਾਨ ਨੇ ਉਹ ਵੱਡੀ ਗਿਣਤੀ ਦੇ ਵਿੱਚ ਡਟੇ ਹੋਏ ਨਜ਼ਰ ਆ ਰਹੇ ਨੇ, ਤਾਂ ਦੂਜੇ ਪਾਸੇ ਜਿਹੜੇ ਜੋਗਿੰਦਰ ਉਗਰਾਹਾਂ ਨੇ ਉਹ ਪਹੁੰਚੇ ਹੋਏ ਨੇ। ਤਸਵੀਰ ਜਿਹੜੀ ਹੈ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਨਜ਼ਰ ਆ ਰਹੇ ਨੇ, ਤੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਜੋਗਿੰਦਰ ਉਗਰਾਹਾਂ ਇਸ ਪਾਸੇ ਪਹੁੰਚੇ ਹੋਏ ਨੇ, ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਅੱਜ ਪਹੁੰਚੇ ਹੋ, 2 ਦਿਨਾਂ ਦਾ ਸੰਘਰਸ਼ ਹੈ, ਕਿਸ ਤਰ੍ਹਾਂ ਦਾ ਸੰਘਰਸ਼ ਚੱਲੇਗਾ?
2 ਦਿਨ ਦਾ ਸੰਘਰਸ਼ ਹੈ, 2 ਦਿਨ ਹੀ ਚੱਲੂਗਾ।
ਕੀ ਕੁਝ ਇਹਦੇ ਵਿੱਚ ਕੀਤਾ ਜਾਵੇਗਾ? ਜਿਸ ਤਰ੍ਹਾਂ ਅੱਜ ਰਾਤ ਇੱਥੇ ਕੱਟਣੀ ਹੈ, ਤਿੰਨ ਆਗੂਆਂ ਦੇ ਅੱਗੇ ਜਿਹੜੇ ਘਰਾਂ ਦੇ ਅੱਗੇ ਪ੍ਰਦਰਸ਼ਨ ਚੱਲੇਗਾ, ਜਿਸ ਦੇ ਵਿੱਚ ਸੁਨੀਲ ਜਾਖੜ ਦੀ ਗੱਲ ਕਰ ਲਈਏ, ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ, ਕੇਵਲ ਸਿੰਘ ਢਿੱਲੋਂ ਦੀ ਗੱਲ ਕਰ ਲਈਏ।
ਦੇਖੋ, ਇਹ ਰੋਸ ਵਜੋਂ ਹੈ, ਬੀਜੇਪੀ ਦੇ ਆਗੂਆਂ ਨੂੰ, ਬੀਜੇਪੀ ਸਰਕਾਰ ਨੂੰ ਸੰਕੇਤ ਹੈ, ਆਪਦੀ ਸਰਕਾਰ ਨੂੰ ਇਹ ਕਹਿਣ ਵੀ ਤੁਸੀਂ ਉਹਨਾਂ ਦੇ ਰੋਕਾਂ ਲਾਈਆਂ ਨੇ, ਉਹਨਾਂ ਤੇ ਤਸ਼ੱਦਦ ਕੀਤਾ ਹੈ। ਜਿਹੜੀਆਂ 2021 ਦੀਆਂ ਮੰਗਾਂ ਨੇ ਦਿੱਲੀ ਮੋਰਚੇ ਵਾਲੀਆਂ, ਉਹ ਅਜੇ ਸਟੈਂਡ ਕਰਦੀਆਂ ਨੇ। ਇਹਨਾਂ ਦਾ ਤਾਂ ਰੋਸ ਪ੍ਰਦਰਸ਼ਨ ਆ ਵੀ ਤੁਸੀਂ ਸਾਡੀ ਗੱਲ ਪਹੁੰਚਾਓ।
ਲੇਕਿਨ ਇਸ ਵਾਰ ਦੇਖਣ ਨੂੰ ਮਿਲ ਰਿਹਾ, ਜਿਸ ਤਰ੍ਹਾਂ ਪਿਛਲੀ ਵਾਰੀ ਦਿੱਲੀ ਕੂਚ ਕੀਤਾ ਗਿਆ ਸੀਗਾ ਤਾਂ ਕਾਫੀ ਕਿਸਾਨ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਸ਼ਾਮਿਲ ਸੀਗੀਆਂ, ਜਿਸ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰ ਲਈਏ, ਇਸ ਵਾਰ ਦੋ ਫਾੜ ਹੁੰਦੀ ਹੋਈ ਨਜ਼ਰ ਆ ਰਹੀ ਹੈ। ਲੱਗਦਾ ਨਹੀਂ ਕਿ ਇਹਦੇ ਨਾਲ ਕੇਂਦਰ ਸਰਕਾਰ ਨੂੰ ਮੌਕਾ ਮਿਲ ਰਿਹਾ?
ਭਲਾ ਏਕਤਾ ਕਿਹੜੀ ਗੱਲ ਨੂੰ ਕਹਿੰਦੇ ਨੇ? ਹੁਣ ਉਹ ਉੱਥੇ ਸੰਘਰਸ਼ ਉਹਨਾਂ ਦੇ ਜ਼ਬਰ ਹੋਇਆ, ਧੱਕਾ ਕੀਤਾ, ਉਹਨਾਂ ਨੂੰ ਰੋਕਾਂ ਲਾਈਆਂ ਨੇ। ਅਸੀਂ ਫੀਲਡ 'ਚ ਆ ਗਈਆਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ। 15 ਤਰੀਕ ਨੂੰ ਅਸੀਂ ਨੇ ਰੇਲਾਂ ਰੋਕੀਆਂ ਨੇ, ਸਾਰੀਆਂ ਜਥੇਬੰਦੀਆਂ ਨੇ ਟੋਲ ਪਲਾਜ਼ੇ ਫ੍ਰੀ ਕਰਤੇ ਨੇ। ਤੁਹਾਨੂੰ ਏਕਤਾ ਨਹੀਂ ਲੱਗੀ ਇਹ? ਤੁਸੀਂ ਇਹਨੂੰ ਕਿਵੇਂ ਏਕਤਾ ਦੇਖਦੇ ਹੋ ਕਿ ਨਹੀਂ ਦੇਖਦੇ? ਸੰਘਰਸ਼ ਦੇ ਮੈਦਾਨ ਦੇ ਵਿੱਚ ਮੰਗਾਂ ਤੇ ਸਹਿਮਤੀ ਕਰਕੇ ਸਰਕਾਰ ਦੇ ਖਿਲਾਫ ਜੇ ਆਵਾਜ਼ ਬੁਲੰਦ ਹੁੰਦੀ ਹੈ ਤੇ ਸਾਰੀਆਂ ਜਥੇਬੰਦੀਆਂ ਕਰਦੀਆਂ ਨੇ, ਤਾਂ ਇਹਨੂੰ ਤੁਸੀਂ ਕੀ ਸਮਝਦੇ ਹੋ? ਵੈਸੇ ਤਾਂ ਅਸੀਂ ਵੱਖ-ਵੱਖ ਹਾਂ, ਐਕਸ਼ਨ ਵੀ ਵੱਖ-ਵੱਖ ਕਰਦੇ ਹਾਂ, ਪਰ ਸਾਡੀ ਜਿੰਨੀ ਸਾਂਝ ਹੈ ਉਹ ਸਾਂਝ ਨੂੰ ਅਸੀਂ ਕਦੇ ਨਹੀਂ ਭੁਲਾਇਆ।
ਜਿਸ ਤਰ੍ਹਾਂ ਹੁਣ ਦੇਖਣ ਨੂੰ ਮਿਲ ਰਿਹਾ ਕਿ ਪੰਜਾਬ ਦੇ ਵਿੱਚ ਲਿਆ ਕੇ ਡਰੋਨ ਉਡਾਏ ਜਾ ਰਹੇ ਨੇ, ਆਂਸੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ ਉਹਨਾਂ ਦੇ ਨਾਲ, ਲੱਗਦਾ ਨਹੀਂ ਕਿ ਪਟਿਆਲਾ ਪ੍ਰਸ਼ਾਸਨ ਨੂੰ ਜਾਂ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੇ ਉੱਪਰ ਰੋਕ ਲਗਾਈ ਜਾਵੇ, ਇਹਨਾਂ ਉੱਪਰ ਕਾਰਵਾਈ ਹੋਵੇ?
ਤੇ ਭਾਰਤ ਇੱਕ ਦੇਸ਼ ਹੈ, ਇੱਥੇ ਇਹ ਨਹੀਂ ਵੀ ਹਰਿਆਣੇ 'ਚ ਨਹੀਂ ਕੁਛ ਹੁੰਦਾ, ਉੱਥੇ ਵੀ ਅਥਰੂ ਗੈਸ ਦੇ ਗੋਲੇ ਡੇਗਦੇ ਆ, ਪੰਜਾਬ 'ਚ ਵੀ ਡੇਗਦੇ ਆ, ਉੜੀਸਾ 'ਚ ਵੀ ਡੇਗਦੇ ਆ, ਮਹਾਰਾਸ਼ਟਰ 'ਚ ਵੀ। ਇਹ ਜਦੋਂ ਵੀ ਲੋਕ ਲੜਦੇ ਆ, ਹਕੂਮਤਾਂ ਆਪਦੀ ਕੁਰਸੀ ਬਰਕਰਾਰ ਰੱਖਣ ਦੀ ਖਾਤਰ, ਕਾਰਪੋਰੇਟਾਂ ਨੂੰ ਰਿਆਇਤਾਂ ਦੇਣ ਦੀ ਖਾਤਰ ਕਿਰਤੀ ਲੋਕਾਂ ਤੇ ਇਸੇ ਤਰ੍ਹਾਂ ਜ਼ਬਰ ਕਰਦੇ ਨੇ। ਸੋਨੂੰ ਲੱਗਦਾ ਹੋਣਾ ਵੀ ਹਰਿਆਣਾ ਕੁਝ ਹੋਰ ਹੈ, ਪੰਜਾਬ ਕੁਝ ਹੋਰ ਹੈ। ਇਹ ਸਰਕਾਰਾਂ ਆ ਆਪ ਦੀ ਸਰਕਾਰ ਆ, ਉਹ ਬੀਜੇਪੀ ਦੀ ਸਰਕਾਰ ਹੈ। ਇਹ ਅੰਦਰੋਂ ਇਹ ਸਾਰੇ ਇੱਕ ਨੇ, ਇਹ ਇਕੱਠੇ ਨੇ, ਇਹਨਾਂ ਦੀ ਕੋਈ ਆਪਸ ਵਿੱਚ ਰੌਲਾ ਨਹੀਂ। ਇਹ ਤਾਂ ਸਾਨੂੰ ਦਿਖਾਉਣ ਵਾਸਤੇ ਇਹਨਾਂ ਦਾ ਸਿਰਫ ਰੌਲਾ ਜੇ ਕੁਰਸੀ ਦਾ ਹੁੰਦਾ।
ਕੱਲ੍ਹ ਇੱਕ ਕਿਸਾਨ ਸ਼ਹੀਦ ਵੀ ਹੋਏ ਨੇ, ਗਿਆਨ ਸਿੰਘ, 79 ਸਾਲ ਦੀ ਉਮਰ ਸੀਗੀ, ਬਾਰਡਰ ਦੇ ਉੱਪਰ, ਸ਼ੰਭੂ ਬਾਰਡਰ ਤੇ।
ਹੈ ਜੀ,
ਇੱਕ ਕਿਸਾਨ ਸ਼ਹੀਦ ਵੀ ਹੋਏ ਨੇ ਕੱਲ ਸ਼ੰਭੂ ਬਾਰਡਰ ਤੇ, ਗਿਆਨ ਸਿੰਘ।
ਕੌਣ ਕੌਣ ਹੈ ਗਿਆਨ ਸਿੰਘ?
ਸ਼ਹੀਦ ਹੋ ਗਿਆ
ਇੱਕ ਸ਼ਹੀਦ ਹੋਇਆ ਬੰਦਾ ਗਿਆਨ ਸਿੰਘ। ਉਹ ਮਾੜੀ ਗੱਲ ਹੈ, ਜੇ ਕੋਈ ਕਿਸਾਨ ਸ਼ਹੀਦ ਹੋ ਗਿਆ ਉਹਦਾ ਸਰਕਾਰ ਨੂੰ ਕੰਪਨਸੇਸ਼ਨ ਦੇਣੀ ਚਾਹੀਦੀ ਹੈ, ਉਹਦੇ ਪਰਿਵਾਰ ਨੂੰ ਨੌਕਰੀ ਤੇ ਕਰਦਾ।
ਪ੍ਰਧਾਨ ਜੀ, ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ, ਜਿਸ ਤਰ੍ਹਾਂ ਬਾਰਡਰਾਂ ਦੇ ਉੱਪਰ ਪ੍ਰਦਰਸ਼ਨ ਚੱਲ ਰਿਹਾ ਤਾਂ ਲਗਾਤਾਰ ਡੱਲੇਵਾਲ ਸਾਹਿਬ ਉਹਨਾਂ ਦੀ ਮੀਟਿੰਗਾਂ ਚੱਲ ਰਹੀਆਂ, ਕੋਈ ਸਿੱਟਾ ਨਹੀਂ ਨਿਕਲ ਰਿਹਾ ਹੈਗਾ। ਪਿਛਲੇ ਸਮੇਂ 'ਚ ਵੀ ਦੇਖਿਆ ਵੀ 1.25 ਸਾਲ ਦਾ ਸੰਘਰਸ਼ ਚੱਲਿਆ, ਮੀਟਿੰਗਾਂ ਹੋਈਆਂ, ਉਸ ਤੋਂ ਬਾਅਦ ਕਹਿ ਦਿੱਤਾ ਕਿ ਮੰਨ ਲਈਆਂ ਮੰਗਾਂ, ਤਾਂ ਉੱਠ ਕੇ ਕਿਸਾਨ ਜਦੋਂ ਘਰਾਂ ਨੂੰ ਆ ਗਏ ਤਾਂ ਬਾਅਦ 'ਚ ਮੁੱਕਰ ਗਏ।
ਇਹ ਸਰਕਾਰਾਂ ਦਾ ਟ੍ਰੈਂਡ ਹੁੰਦਾ ਹੈ, ਮੀਟਿੰਗ ਦੇ ਦਿਓ, ਫੇਰ ਗਾਹਾਂ ਮੀਟਿੰਗ ਦੇ ਦਿਓ, ਫੇਰ ਗਾਹਾਂ ਮੀਟਿੰਗ ਦੇ ਦਿਓ, ਨਿਰਾਸ਼ਤਾ ਫੈਲਾਉਣੀ, ਘੋਲ ਨੂੰ ਫੇਲ ਕਰਨਾ, ਐਨ ਖੱਸੀ ਕਰਕੇ ਨਿਸਲ ਕਰਕੇ ਉਹਨਾਂ ਨੂੰ ਕੁਛ ਛੋਟੀ ਜਿਹੀ ਮੰਗ ਦੇ ਦੇਣਾ, ਇਹ ਟ੍ਰੈਂਡ ਹੁੰਦਾ ਸਰਕਾਰ ਦਾ। ਸਰਕਾਰਾਂ ਹੀ ਕਰਦੀਆਂ ਹੁੰਦੀਆਂ ਨੇ। ਇਸ ਕਰਕੇ ਲੀਡਰਾਂ ਨੂੰ ਇਹ ਗੱਲ ਪਛਾਣਨੀ ਚਾਹੀਦੀ ਹੈ ਕਿ ਜਿਹੜੀ ਲੰਮੀ ਪਾ ਰਹੇ ਨੇ ਉਹ ਅੰਦੋਲਨ, ਇਸ ਕਰਕੇ ਪਾ ਰਹੇ ਨੇ ਕਿ ਤੁਹਾਨੂੰ ਕੁਝ ਦੇਣਾ ਨਹੀਂ ਚਾਹੁੰਦੇ। ਜੇ ਸਰਕਾਰ ਕੱਲ ਨੂੰ ਗਰੰਟੀ ਕਾਨੂੰਨ ਬਣਾਉਣ ਦੀ ਜਗ੍ਹਾ, MSP ਦਾ ਗਰੰਟੀ ਕਾਨੂੰਨ ਬਣਾਉਣ ਦੀ ਜਗ੍ਹਾ ਤੇ ਕੋਈ ਆਰਡੀਨੈਂਸ ਜਾਂ ਬਿੱਲ ਲੈ ਕੇ ਆਉਂਦੀ ਹੈ, ਇਹ ਤਾਂ ਨਾਟਕ ਹੈ, ਇਹ ਤਾਂ ਡਰਾਮਾ ਹੈ, ਇਹਦਾ ਤਾਂ ਕੋਈ ਮਤਲਬ ਨਹੀਂ। ਆਰਡੀਨੈਂਸ ਦਾ ਮਤਲਬ ਕੀ ਹੈ? ਆਰਡੀਨੈਂਸ ਬੀਜੇਪੀ ਨੇ ਆਰਡੀਨੈਂਸ ਜਾਰੀ ਕਰਤਾ, ਆਰਡੀਨੈਂਸ ਦੇ ਉੱਤੇ ਫਿਰ ਗਾਂਹ ਬਹਿਸ ਹੋਣੀ ਹੈ ਪਾਰਲੀਮੈਂਟ ਦੇ ਵਿੱਚ। ਉਹਨਾਂ ਦਾ ਬਹੁਮਤ ਹੈ ਜੋ ਨਹੀਂ ਕਰਨਾ ਚਾਹੁੰਦੇ, ਬਹੁਮਤ ਕਹੂਗਾ ਵੀ ਆਪਾਂ ਇਹ ਆਰਡੀਨੈਂਸ ਪਾਸ ਨਹੀਂ ਹੋਣ ਦੇਣਾ, ਫਿਰ ਉਹਦੇ ਅਰਥ ਕੀ ਬਣਨਗੇ ਭਲਾ? ਇਸ ਕਰਕੇ ਇਹਦਾ ਮਤਲਬ ਨਹੀਂ।
ਜਿਹੜੇ ਪਹਿਲਾਂ ਕਿਸਾਨ ਸ਼ਹੀਦ ਹੋਏ ਸੀਗੇ ਉਹਨਾਂ ਨੂੰ ਮੁਆਵਜ਼ਾ ਵਗੈਰਾ ਮਿਲਿਆ? ਜਿਹੜੇ ਪਿਛਲੇ ਸੰਘਰਸ਼ ਦੌਰਾਨ ਸ਼ਹੀਦ ਹੋਏ ਸੀਗੇ 700 ਦੇ ਕਰੀਬ ਜਿਹੜੇ ਕਿਸਾਨ ਸੀਗੇ,
ਉਹਨਾਂ ਦੇ ਵਿੱਚ ਕੁਝ ਪਰਿਵਾਰ ਰਹਿੰਦੇ ਵੀ ਹੈ ਜਿਹਨੇ ਇਹਨਾਂ ਦੀ ਰਿਪੋਰਟ ਹੈ, ਜਿੰਨੇ ਜਥੇਬੰਦੀਆਂ ਨਾਲ ਸੰਬੰਧਿਤ ਸੀਗੇ, ਜਿਵੇਂ ਅਸੀਂ ਸਾਡੀਆਂ ਜਥੇਬੰਦੀਆਂ ਨਾਲ ਸੰਬੰਧਿਤ ਸੀਗੇ, ਉਹਨਾਂ ਸਾਰਿਆਂ ਨੂੰ ਮੁਆਵਜ਼ਾ ਮਿਲ ਗਿਆ। ਜਿਹੜੇ ਹੁਣ ਜਥੇਬੰਦੀਆਂ ਨਾਲ ਸੰਬੰਧਿਤ ਨਹੀਂ ਸੀ, ਉਹਨਾਂ ਦੇ 152 ਕੁਝ ਪਰਿਵਾਰ ਨੇ ਜਿਨ੍ਹਾਂ ਨੂੰ ਮਤਲਬ ਰਹਿੰਦਾ ਹੈ ਮਾਮਲਾ।
ਅੱਜ ਮੀਟਿੰਗ ਬੁਲਾਈ ਗਈ ਹੈ, ਕੋਈ ਵੱਡਾ ਸੰਘਰਸ਼ ਉਲੀਕਿਆ ਜਾਏਗਾ ਜਿਸ ਤਰ੍ਹਾਂ 2 ਦਿਨਾਂ ਦਾ ਪ੍ਰਦਰਸ਼ਨ ਤਾਂ ਚੱਲ ਹੀ ਰਿਹਾ ਹੈ?
ਹਾਂ, ਆਹ ਤਾਂ ਸਾਡੀ ਜਥੇਬੰਦੀ ਵੱਲੋਂ ਆਇਆ। ਜਿਹੜਾ ਲੀਕਣ ਦੀ ਗੱਲ ਹੈ ਮੀਟਿੰਗ ਦੇ ਵਿੱਚ, ਉਹ ਐਸਕੇਐਮ ਦੀ ਕੋਆਰਡੀਨੇਸ਼ਨ ਕਮੇਟੀ 'ਚ ਹੋਣਾ, ਉਹਦੇ ਵਿੱਚ ਪੰਜਾਬ ਸਿੱਧੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਹੋਣਗੀਆਂ, ਉੱਥੇ ਦੇਖਾਂਗੇ ਕੀ ਲਿਖਦੇ ਨੇ ਕੀ ਨਹੀਂ।
ਵੀ ਆਉਣ ਵਾਲੇ ਸਮੇਂ 'ਚ ਸ਼ੰਭੂ ਬਾਰਡਰ ਜਾਇਆ ਜਾਵੇਗਾ ਜਿਸ ਤਰ੍ਹਾਂ ਕਿਸਾਨ ਡਟੇ ਹੋਏ ਨੇ ਲਗਾਤਾਰ, ਕੱਲ ਉਹਨਾਂ ਦੀ ਮੀਟਿੰਗ ਵੀ ਹੈ ਫਿਰ।
ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਹੀ ਫੈਸਲਾ ਹੋਊਗਾ ਜਿਹੜਾ ਹੋਊਗਾ, ਉਹਦੇ ਬਾਅਦ ਦੇਖਾਂਗੇ।
ਤਾਂ ਬਿਲਕੁਲ ਇਹ ਤਸਵੀਰ ਤੁਸੀਂ ਦੇਖ ਰਹੇ ਸੀਗੇ, ਜੋਗਿੰਦਰ ਉਗਰਾਹਾਂ ਸੀਗੇ। ਇਸ ਪਾਸੇ ਦੇਖੋਗੇ ਪੂਰਾ ਪੰਡਾਲ ਜਿਹੜਾ ਇੱਥੇ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਕਿਸਾਨ ਜਿਹੜੇ ਨੇ ਡਟੇ ਹੋਏ ਨੇ, ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।